ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਪਾਲਕ ਪਨੀਰ ਦੀ ਸਬਜ਼ੀ। ਉਸ ਦੇ ਲਈ ਆਪਾਂ ਜਿਹੜਾ ਪਾਲਕ ਆ, ਇਹਨੂੰ ਆਪਾਂ ਸਵੇਰੇ ਧੋ ਕੇ ਰੱਖ ਦਿੱਤਾ ਸੀ, ਕਿਉਂਕਿ ਆਪਾਂ ਇਸ ਨੂੰ ਕੱਟਿਆ ਨਹੀਂ ਹੈਗਾ। ਇਸ ਨੂੰ ਆਪਾਂ ਪਾਲਕ ਜਿਹੜਾ ਇਹ ਛੋਟਾ ਬਹੁਤ ਜ਼ਿਆਦਾ ਹੈਗਾ, ਇਸ ਨੂੰ ਆਪਾਂ ਇਸੇ ਤਰ੍ਹਾਂ ਹੀ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ ਗਾ, ਯਾਨੀ ਕਿ ਉਬਾਲ ਦੇਵਾਂਗੇ। ਅਤੇ ਹੁਣ ਪਾਲਕ ਨੂੰ ਆਪਾਂ ਵਿੱਚ ਪਾਣੀ ਦੇ ਪਾ ਦਾਂਗੇ। ਪਾਣੀ ਜਿਹੜਾ ਸੀਗਾ ਉਹ ਆਪਣਾ ਹਲਕਾ ਜਿਹਾ ਗਰਮ ਹੋ ਗਿਆ ਸੀ ਅਤੇ ਇਸੇ ਤਰ੍ਹਾਂ ਹੀ ਆਪਾਂ ਸਾਰਾ ਪਾਲਕ ਜਿਹੜਾ ਪਾਵਾਂਗੇ। ਇਸ ਨੂੰ ਥੋੜ੍ਹਾ ਜਿਹਾ ਦੱਬ ਕੇ ਪਾਵਾਂਗੇ ਆਪਾਂ, ਬਰਤਨ ਜਿਹੜਾ ਛੋਟਾ ਜਿਹਾ। ਚੰਗੀ ਤਰ੍ਹਾਂ ਪਾਲਕ ਨੂੰ ਆਪਾਂ ਪਾ ਕੇ ਇਸ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਚੀਨੀ ਵੀ ਐਡ ਕਰਾਂਗੇ, ਤਾਂ ਕਿ ਜਿਹੜਾ ਪਾਲਕ ਦਾ ਕਲਰ ਆ ਉਹ ਨਾ ਨਿਕਲੇ ਅਤੇ ਉਹ ਜਿੱਕਰ ਹੀ ਗਰੀਨ ਕਲਰ ਰਹੇ ਪਾਲਕ ਦਾ, ਕਿਉਂਕਿ ਕੱਚਾ ਕੱਚਾ ਇਹ ਪਾਲਕ ਹੈਗਾ, ਬਹੁਤ ਹੀ ਜ਼ਿਆਦਾ ਛੋਟਾ। ਅਤੇ ਆਪਾਂ ਡੰਡੀਆਂ ਸੀ ਜਿਹੜੀਆਂ ਪਹਿਲਾਂ ਕੱਟ ਲਿੱਤੀਆਂ ਸੀ। ਹੁਣ ਪਾਲਕ ਦੇ ਵਿੱਚ ਆਪਾਂ ਚੀਨੀ ਜਿਹੜੀ ਉਹ ਪਾ ਦੇਵਾਂਗੇ। 2 ਚਮਚੇ ਆਪਾਂ ਚੀਨੀ ਦੇ ਉਹ ਪਾ ਦਿੱਤੇ ਸੀ ਪਾਲਕ 'ਚ, ਤਾਂ ਕਿ ਜਿਹੜਾ ਕਲਰ ਆ ਉਹ ਗਰੀਨ ਹੀ ਰਹੇ, ਚੀਨੀ ਦਾ ਕਲਰ ਬਿਲਕੁਲ ਵੀ ਨਾ ਬਦਲੇ। ਅਤੇ ਇਸ ਨੂੰ ਆਪਾਂ ਕੜਛੀ ਦੇ ਨਾਲ ਹੁਣ ਦੱਬਾਂਗੇ, ਰਲਾ ਦਾਂਗੇ ਪਾਲਕ ਨੂੰ। ਹੁਣ ਆਪਾਂ ਇਹਨੂੰ 10 ਤੋਂ 15 ਮਿੰਟਾਂ ਦੇ ਲਈ ਬਣਨ ਦੇ ਲਈ ਰੱਖਾਂਗੇ। ਪਾਲਕ ਨੂੰ ਉੱਤੋਂ ਢੱਕ ਦਾਂਗੇ। ਲਓ ਜੀ, 10 ਕੁ ਮਿੰਟ ਹੋ ਗਏ ਪਾਲਕ ਨੂੰ ਬਣਦੇ ਨੂੰ। ਆਪਾਂ 2-4 ਮਿੰਟ ਇਹਨੂੰ ਹੋਰ ਰੱਖਾਂਗੇ ਉਬਲਣ ਦੇ ਲਈ, ਕਿਉਂਕਿ ਥੋੜ੍ਹਾ ਜਿਹਾ ਇਹ ਕੱਚਾ ਲੱਗ ਰਿਹਾ ਹੈਗਾ। ਗੈਸ ਕਰ ਦਿੱਤਾ ਆਪਾਂ ਬੰਦ, ਪਾਲਕ ਆਪਣਾ ਹੋ ਗਿਆ ਤਿਆਰ ਜੀ। ਹੁਣ ਆਪਾਂ ਇਹਨੂੰ ਇੱਕ ਬਰਤਨ ਦੇ ਵਿੱਚ ਕੱਢਾਂਗੇ, ਝਾਰੀ ਦੇ ਵਿੱਚ, ਤਾਂ ਕਿ ਜਿਹੜਾ ਆਪਣਾ ਪਾਲਕ ਆ ਉਹ ਰਹਿ ਜੇ ਅਤੇ ਪਾਣੀ ਜਿਹੜਾ ਉਹ ਨੀਚੇ ਨਿਕਲ ਜਾਵੇ ਸਾਰਾ। ਅਤੇ ਹੁਣ ਆਪਾਂ ਇਹ ਝਾਰੀ ਲੈ ਲੈਤੀ ਆ ਅਤੇ ਇਸ ਦੇ ਵਿੱਚ ਪਾਲਕ ਜਿਹੜਾ ਆਪਾਂ ਸਾਰਾ ਕੱਢ ਦੇਵਾਂਗੇ, ਪਾਣੀ ਇਸ ਝਾਰੀ ਦੇ ਵਿੱਚ ਦੀ ਨਿਕਲ ਜੂ ਬਾਹਰ। ਅਤੇ ਪਾਲਕ ਆਪਣਾ ਥੋੜ੍ਹਾ ਜਿਹਾ ਸੁੱਕਣ ਦੇ ਲਈ ਰੱਖ ਦਾਂਗੇ ਪਾਣੀ ਨਿਕਲਣ ਦੇ ਲਈ। ਸਾਰੀ ਆਪਾਂ ਪਾਲਕ ਜਿਹੜੀ ਕੱਢ ਲਈ ਤੀ ਝਾਰੀ ਦੇ ਵਿੱਚ। ਹੁਣ ਆਪਾਂ ਜਿਹੜਾ ਪਨੀਰ ਸੀਗਾ ਉਸ ਦੇ ਆਪਾਂ ਪੀਸ ਕਰ ਲੈਤੇ ਹੈਗੇ ਅਤੇ ਹੁਣ ਆਪਾਂ ਇਸ ਪਨੀਰ ਨੂੰ ਤੇਲ ਦੇ ਵਿੱਚ ਥੋੜ੍ਹੇ ਜਿਹੇ ਵਿੱਚ ਫਰਾਈ ਕਰਾਂਗੇ। ਤੇਲ ਆਪਣਾ ਗਰਮ ਹੋ ਗਿਆ ਜੀ ਅਤੇ ਹੁਣ ਆਪਾਂ ਪਨੀਰ ਆ ਜਿਹੜਾ ਉਹ ਪਾ ਦਾਂਗੇ ਫਰਾਈ ਹੋਣ ਦੇ ਲਈ। ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚਾ ਨਮਕ ਦਾ ਪਾ ਦਾਂਗੇ ਅਤੇ ਚੰਗੀ ਤਰ੍ਹਾਂ ਇਸ ਨੂੰ ਪਕਾ ਦਾਂਗੇ। ਪਨੀਰ ਨੂੰ 1-2 ਮਿੰਟਾਂ ਦੇ ਲਈ ਪਕਾਵਾਂਗੇ, ਤਾਂ ਕਿ ਜਿਹੜਾ ਪਨੀਰ ਬਣੂਗਾ ਪਾਲਕ ਦੇ ਵਿੱਚ ਘੁਲੇ ਨਾ। ਇਸ ਕਰਕੇ ਆਪਾਂ ਪਨੀਰ ਨੂੰ ਪਹਿਲਾਂ ਫਰਾਈ ਕਰਾਂਗੇ।
ਹੁਣ ਆਪਾਂ ਪਿਆਜ਼, ਟਮਾਟਰ ਤੇ ਹਰੀ ਮਿਰਚ ਤੇ ਅਦਰਕ, ਇਹਨਾਂ ਦਾ ਚੰਗੀ ਤਰ੍ਹਾਂ ਆਪਾਂ ਹੁਣ ਮਿਕਸੀ ਵਾਲੇ ਜੱਗ ਦੇ ਵਿੱਚ ਪਾ ਕੇ ਤੇ ਇਹਨਾਂ ਦਾ ਪੇਸਟ ਬਣਾ ਲਵਾਂਗੇ। ਤੇ ਪਨੀਰ ਆ ਜਿਹੜਾ ਆਪਣਾ ਉਹ ਬਣ ਕੇ ਹੋ ਗਿਆ ਤਿਆਰ। ਹੁਣ ਆਪਾਂ ਪਨੀਰ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ। ਤੇ ਹੁਣ ਆਪਣਾ ਜਿਹੜਾ ਮਸਾਲਾ ਸੀ, ਇਹ ਵੀ ਆਪਾਂ ਪੇਸਟ ਸੀ ਉਹ ਭੁੰਨ ਲੈਤਾ। ਤੇ ਹੁਣ ਆਪਾਂ ਇਹਦੇ ਵਿੱਚ ਨਮਕ, ਹਲਦੀ ਤੇ ਲਾਲ ਮਿਰਚ ਤੇ ਗਰਮ ਮਸਾਲਾ, ਇਹ ਵੀ ਆਪਾਂ ਇਹਦੇ ਵਿੱਚ ਐਡ ਕਰ ਦਿੱਤਾ। ਹੁਣ ਇਹਨੂੰ ਵੀ 2-4 ਮਿੰਟਾਂ ਦੇ ਲਈ ਭੁੰਨਾਂਗੇ, ਮਸਾਲਿਆਂ ਨੂੰ ਪੱਕਣ ਦੇ ਲਈ ਰੱਖ ਦਾਂਗੇ। ਥੋੜ੍ਹਾ ਜਿਹਾ ਆਪਾਂ ਇਸ ਦੇ ਵਿੱਚ ਜਿਹੜਾ ਆਪਾਂ ਪੇਸਟ ਬਣਾਇਆ ਹੋਇਆ ਸੀ, ਉਹ ਪੇਸਟ ਥੋੜ੍ਹਾ ਜਿਹਾ ਜੱਗ ਦੇ ਵਿੱਚ ਲੱਗਿਆ ਰਹਿ ਗਿਆ ਸੀ, ਉਹੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ ਤੇ ਫਿਰ ਇਸ ਨੂੰ ਪਕਾਵਾਂਗੇ ਚੰਗੀ ਤਰ੍ਹਾਂ। 2-4 ਮਿੰਟਾਂ ਦੇ ਲਈ ਹੀ ਆਪਾਂ ਇਹਨੂੰ ਪਕਾਉਣਾ ਸੀਗਾ, ਬਾਹਲਾ ਟਾਈਮ ਨਹੀਂ ਪਕਾਉਣਾ ਗਾ। ਤੇ ਹੁਣ ਆਪਾਂ ਪਾਲਕ ਦਾ ਵੀ ਆਪਾਂ ਚੰਗੀ ਤਰ੍ਹਾਂ ਪੇਸਟ ਤਿਆਰ ਕਰਨਾ ਗਾ। ਇਸ ਨੂੰ ਵੀ ਆਪਾਂ ਜੱਗ ਦੇ ਵਿੱਚ ਪਾ ਲਿੱਤਾ ਸੀਗਾ। ਤੇ ਹੁਣ ਆਪਾਂ ਮਸਾਲੇ ਆਪਣੇ ਪੱਕ ਗਏ ਨੇ ਵਧੀਆ। ਤੇ ਹੁਣ ਆਪਾਂ ਪਾਲਕ ਨੂੰ ਮਸਾਲਿਆਂ ਦੇ ਵਿੱਚ ਪਾ ਦੇਵਾਂਗੇ। ਤੇ ਇਹਨਾਂ ਦੀ ਖੁਸ਼ਬੂ ਜਿਹੜੀ ਮਸਾਲਿਆਂ ਦੀ ਉਹ ਬਹੁਤ ਜ਼ਿਆਦਾ ਸੋਹਣੀ ਆ ਰਹੀ ਆ। ਤੇ ਹੁਣ ਆਪਾਂ ਪਾਲਕ ਨੂੰ ਮਿਕਸ ਕਰ ਦਿਆਂਗੇ ਚੰਗੀ ਤਰ੍ਹਾਂ ਮਸਾਲਿਆਂ ਦੇ ਵਿੱਚ, ਕਿਉਂਕਿ ਪਾਲਕ ਦਾ ਤੁਸੀਂ ਕਲਰ ਦੇਖ ਸਕਦੇ ਹੋਗੇ, ਚੀਨੀ ਦੇ ਨਾਲ ਬਿਲਕੁਲ ਵੀ ਨਹੀਂ ਬਦਲਿਆ, ਵੈਸੇ ਤਾਂ ਹੀ ਗ੍ਰੀਨ ਦਾ ਗ੍ਰੀਨ ਹੀ ਹੈ ਕਲਰ ਇਸ ਦਾ। ਹੁਣ ਆਪਾਂ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਾਂਗੇ 1-2 ਮਿੰਟਾਂ ਦੇ ਲਈ, ਨਾਲੇ ਆਪਣਾ ਜਿਹੜਾ ਪਾਲਕ ਆ ਉਹ ਪੱਕ ਗਿਆ। ਤੇ ਫਿਰ ਆਪਾਂ ਇਸ ਦੇ ਵਿੱਚ ਜਿਹੜਾ ਪਨੀਰ ਕੱਟਿਆ ਹੋਇਆ ਸੀ ਉਹ ਵੀ ਆਪਾਂ ਹੁਣ ਐਡ ਕਰ ਦੇਵਾਂਗੇ। ਲਓ ਜੀ, ਆਪਾਂ ਪਾਲਕ ਆ ਜਿਹੜਾ ਉਹ ਵੀ ਇਸ ਦੇ ਵਿੱਚ, ਪਨੀਰ ਆ ਜਿਹੜਾ ਪਾਲਕ ਦੇ ਵਿੱਚ ਆਪਾਂ ਪਾ ਦੇਵਾਂਗੇ। ਤੇ ਆਪਣੀ ਪਾਲਕ ਪਨੀਰ ਦੀ ਸਬਜ਼ੀ ਬਣ ਕੇ ਹੋ ਜੂਗੀ ਤਿਆਰ। ਹੁਣ ਇਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਮਿਕਸ ਕਰ ਦਿਆਂਗੇ ਪਨੀਰ ਨੂੰ ਵੀ। ਆਪਣੀ ਸਬਜ਼ੀ ਬਣ ਕੇ ਹੋ ਗਈ ਜੀ ਪਾਲਕ ਪਨੀਰ ਦੀ ਤਿਆਰ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜੀ ਰੈਸਪੀ ਦੇ ਨਾਲ, ਨਵੀਂ ਜੀ ਜਾਣਕਾਰੀ ਦੇ ਨਾਲ। ਧੰਨਵਾਦ ਜੀ।